ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗਰਮੀ ਦਾ ਮੌਸਮ ਜਿਹੜਾ ਉਹ ਸਟਾਰਟ ਹੋ ਚੁੱਕਿਆ। ਜਦੋਂ ਕਿ ਦੇਖਿਆ ਜਾਵੇ ਕਿ ਅਸਲੀ ਜਿਹੜੀ ਗਰਮੀ ਆ, ਉਹਦਾ ਜਿਹੜਾ ਟਾਈਮ ਆ ਉਹ ਤਾਂ ਅਜੇ ਆਉਣਾ ਗਾ, ਪਰ ਹੁਣੀ ਦੇਖੀਏ ਆਪਾਂ ਤਾਂ ਜੇ ਅੱਜ ਦੇਖੀਏ ਤਾਂ ਟੈਂਪਰੇਚਰ ਉਨਤਾਲੀ ਡਿਗਰੀ ਹੈ ਅਤੇ ਆਉਣ ਵਾਲੇ ਜਿਹੜੇ ਗਰਮੀ ਦੇ ਦਿਨਾਂ ਉਹ ਦਿਨ ਹੋਣਗੇ ਜਿਹੜੇ, ਉਹਦੇ ਵਿੱਚੋਂ ਤੁਸੀਂ ਤਾਂ ਦੇਖ ਸਕਦੇ ਹੋ ਵੀ ਕਿੰਨੀ ਗਰਮੀ ਪੈਣ ਵਾਲੀ ਆ। ਤਾਂ ਇੱਕ ਚੀਜ਼ ਹੋਰ ਤੁਸੀਂ ਦੇਖੋਗੇ ਕਿ ਹੁਣ ਕਣਕ ਦਾ ਟਾਈਮ ਚੱਲ ਰਿਹਾ, ਕਣਕ ਪੱਕ ਚੁੱਕੀ ਹੈ ਪੂਰੀ ਤਰ੍ਹਾਂ। ਤਾਂ ਜਿਹੜੀ ਚੀਜ਼ ਮੈਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਣ ਜਾ ਰਿਹਾ, ਉਹ ਮੈਨੂੰ ਲੱਗਦਾ ਸ਼ਾਇਦ ਇਕੱਲੇ ਪੰਜਾਬ ਵਿੱਚ ਹੋ ਸਕਦੀ ਹੈ, ਬਾਕੀ ਬਾਹਰ ਮੈਨੂੰ ਪਤਾ ਨਹੀਂ ਹੋ ਸਕਦਾ, ਪਰ ਜਿੱਥੇ ਤੱਕ ਲੱਗਦਾ ਮੈਨੂੰ ਪੰਜਾਬ ਵਿੱਚ ਉਹ ਚੀਜ਼ ਦੀ ਪ੍ਰੋਬਲਮ, ਉਹ ਚੀਜ਼ ਦੀ ਦਿੱਕਤ ਆ ਰਹੀ ਹੈ। ਉਹ ਤੁਹਾਨੂੰ ਅੱਗੇ ਵੀਡੀਓ ਵਿੱਚ ਪਤਾ ਲੱਗੂਗਾ। ਵੀਡੀਓ ਨੂੰ ਸਾਰੇ ਨੂੰ ਧਿਆਨ ਨਾਲ ਦੇਖ ਲਓ ਵੀਰ ਬਣ ਕੇ, ਅਤੇ ਹੋ ਸਕਦਾ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ। ਇਸ ਨਾਲ ਕਾਫੀ ਲੋਕਾਂ ਦਾ ਮਤਲਬ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗੂਗਾ ਜਿਹੜੀ ਚੀਜ਼ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਿਹਾ ਗਾ। ਅਤੇ ਇੱਕ ਕਹਿੰਦੇ ਨਾ ਪੁੰਨ ਕਰਨਾ, ਪੁੰਨ ਕਰਨਾ ਸੀ ਜਾਂ ਕਹਿੰਦੇ ਨੇ ਵੀ ਅਸੀਂ ਬਹੁਤ ਜ਼ਿਆਦਾ ਮਤਲਬ ਇੱਦਾਂ ਇੱਦਾਂ ਦੇ ਪੁੰਨ ਕੀਤੇ ਆ, ਤਾਂ ਇਹ ਵੀ ਇੱਕ ਛੋਟਾ ਜਿਹਾ ਪੁੰਨ ਆ ਜਿਹੜਾ ਤੁਸੀਂ ਵੀ ਕਰ ਸਕਦੇ ਹੋ। ਤਾਂ ਉਹ ਚੀਜ਼ ਮੈਂ ਤੁਹਾਨੂੰ ਅੱਗੇ ਦੱਸਣ ਜਾ ਰਿਹਾ ਵੀਡੀਓ ਵਿੱਚ। ਆਫਿਸ ਦੀ ਛੱਤ 'ਤੇ ਆਇਆ ਗਾ ਤੁਹਾਨੂੰ ਇਹ ਚੀਜ਼ ਦਿਖਾਉਣ ਵਾਸਤੇ। ਤਾਂ ਤੁਹਾਨੂੰ ਬੈਕ ਕੈਮਰੇ ਚੀਜ਼ ਨਾਲ ਇਹ ਚੀਜ਼ ਦਿਖਾਉਣਾ ਕਿ ਕਣਕਾਂ ਦੇਖੋ ਚਾਰੋਂ ਤਰਫ ਪੱਕ ਚੁੱਕੀਆਂ ਨੇ। ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਕਿ ਚਾਰੋਂ ਤਰਫ ਕਣਕਾਂ ਜਿਹੜੀਆਂ ਉਹ ਪੱਕ ਚੁੱਕੀਆਂ ਨੇ, ਪੀਲੀਆਂ ਪੀਲੀਆਂ ਕਣਕਾਂ ਹੋ ਚੁੱਕੀਆਂ ਨੇ। ਤਾਂ ਇਹਨਾਂ ਨੂੰ ਵੱਢਣ ਦਾ ਜਿਹੜਾ ਟਾਈਮ ਆ ਚੁੱਕਿਆ ਹੈਗਾ। ਤਾਂ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਉਹ ਇਹ ਹੈਗੀ ਕਿ ਤੁਸੀਂ ਜਿੱਥੋਂ ਤੱਕ ਵੀ ਨਿਗਾਹ ਮਾਰੋਗੇ, ਮੈਂ ਆਪਦੇ ਆਲੇ ਦੁਆਲੇ ਦੇਖਾਂ ਤਾਂ ਮੈਨੂੰ ਨੇੜੇ ਤੇੜੇ ਕਿਤੇ ਵੀ ਮਤਲਬ ਇਹੋ ਜਿਹੀ ਜਗ੍ਹਾ ਨਹੀਂ ਦਿੰਦੀ ਜਿੱਥੇ ਪਾਣੀ ਹੋ ਸਕਦਾ, ਕਿਉਂਕਿ ਹੁਣ ਖੇਤ ਖੇਤਾਂ ਵਿੱਚ ਪਾਣੀ ਛੱਡਿਆ ਨਹੀਂ ਜਾ ਸਕਦਾ, ਕਣਕਾਂ ਪੱਕ ਚੁੱਕੀਆਂ ਨੇ। ਤਾਂ ਹੋ ਸਕਦਾ ਵੀ ਜਿੱਥੇ ਪਸ਼ੂਆਂ ਵਾਸਤੇ ਹਰਾ ਵਗੈਰਾ ਬੀਜਿਆ ਹੋਵੇ ਉੱਥੇ ਪਾਣੀ ਹੋ ਸਕਦਾ। ਹਰੇ ਵਾਲੀ ਜਗ੍ਹਾ ਨੂੰ ਛੱਡ ਕੇ ਤਾਂ ਮੈਨੂੰ ਲੱਗਦਾ ਕਿਤੇ ਵੀ ਪਾਣੀ ਦਾ ਸਰੋਤ ਨਹੀਂ ਹੋਊਗਾ। ਹਾਂ, ਜਿਹੜੀਆਂ ਖੇਤਾਂ ਵਿੱਚ ਡੱਗੀਆਂ ਟਿਊਬਵੈੱਲ ਵਗੈਰਾ ਲੱਗਿਆ ਉੱਥੇ ਵੀ ਪਾਣੀ ਹੋ ਸਕਦਾ। ਦਿੱਕਤ ਕੀ ਹੁੰਦੀ ਹੈ ਕਿ ਜਿਵੇਂ ਕਿ ਮੈਂ ਇੱਥੇ ਸੈਲਰ ਵਿੱਚ ਰਹਿੰਦਾ ਗਾ, ਇੱਥੇ ਬਹੁਤ ਜ਼ਿਆਦਾ ਪੰਛੀ ਰਹਿੰਦੇ ਹੈਗੇ, ਜਿਵੇਂ ਕਬੂਤਰ ਹੋ ਗਿਆ, ਤੋਤੇ ਹੋ ਗਏ, ਚਿੜੀਆਂ ਹੋ ਗਈਆਂ, ਤਾਂ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਪੰਛੀ ਇੱਥੇ ਰਹਿੰਦੇ ਹੈਗੇ। ਤਾਂ ਉਹਨਾਂ ਨੂੰ ਦਿੱਕਤ ਕੀ ਆਉਂਦੀ ਹੈ? ਪਾਣੀ ਦੀ। ਤਾਂ ਬਾਹਰ ਪਹਿਲਾਂ ਖੇਤਾਂ ਵਿੱਚ ਪਾਣੀ ਹੁੰਦਾ ਸੀ, ਉੱਥੇ ਜਾ ਕੇ ਪੀ ਆਉਂਦੇ ਸੀ, ਤਾਂ ਕਿਤੇ ਵੀ ਨੇੜੇ ਤੇੜੇ ਪਾਣੀ ਹੁੰਦਾ ਸੀ ਖੇਤਾਂ 'ਚ ਵਗ ਜਾਂਦੇ ਸੀਗੇ। ਪਰ ਹੁਣ ਕਿਤੇ ਪਾਣੀ ਨੇੜੇ ਤੇੜੇ ਹੈ ਨਹੀਂ ਗਾ। ਤਾਂ ਮੈਂ ਤੁਹਾਨੂੰ ਦੱਸਣ ਦੀ ਜਿਹੜੀ ਗੱਲ, ਜਿਹੜੀ ਤੁਹਾਨੂੰ ਸਮਝਾਉਣ ਦੀ ਗੱਲ ਕਰ ਰਿਹਾ, ਤਾਂ ਜਿਹੜੀ ਪ੍ਰੋਬਲਮ ਹੁੰਦੀ ਹੈਗੀ ਉਹ ਪਾਣੀ ਨਹੀਂ ਉਹਨਾਂ ਨੂੰ ਕਿਤੇ ਮਿਲ ਰਿਹਾ। ਤਾਂ ਮੈਂ ਕੀ ਕੀਤਾ, ਮੈਂ ਸੁਬਾਹ ਇੱਥੇ ਜਦੋਂ ਸੈਲਰ 'ਚ ਆਉਂਦਾ ਗਾ, ਆਉਣ ਸਾਰ ਪਹਿਲਾਂ ਮੋਟਰ ਛੱਡਦਾ ਨਾ ਇੱਧਰ ਖਾਲੀ ਥਾਂ 'ਤੇ, ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਂਦਾ। ਆਹ ਦੇਖੋ ਦੋਸਤੋ, ਇੱਥੇ ਇੱਦਾਂ ਖਾਲੀ ਜਗ੍ਹਾ 'ਤੇ ਮੈਂ ਮੋਟਰ ਛੱਡ ਦਿੰਦਾ ਆ ਕੇ, ਤਾਂ ਇੱਥੇ ਪਾਣੀ ਖੜ੍ਹ ਜਾਂਦਾ। ਉਹ ਘੰਟੇ ਦੋ ਘੰਟੇ ਵਾਸਤੇ ਮਤਲਬ ਠੰਡਾ ਰਹਿੰਦਾ ਹੈਗਾ। ਉਸ 'ਤੇ ਕੀ ਹੁੰਦਾ, ਜਦੋਂ ਕਬੂਤਰ ਸੁਬਾਹ ਹੁੰਦੇ ਹੈਗੇ ਤਾਂ ਇੱਥੇ ਆ ਕੇ ਪਾਣੀ ਪੀਂਦੇ ਆ, ਨਹਾਉਂਦੇ ਹੈਗੇ, ਤਾਂ ਉਹਨਾਂ ਦਾ ਮਤਲਬ ਜਿਹੜੀ ਪਿਆਸ ਲੱਗੀ ਹੁੰਦੀ ਉਹ ਆਪਣੀ ਪੀ ਜਾਂਦੇ ਪਾਣੀ ਇੱਥੇ। ਤਾਂ ਇੱਦਾਂ ਆ ਕੇ ਇੱਥੇ ਉਹ ਪਾਣੀ ਪੀ ਲੈਂਦੇ ਦੋਸਤੋ। ਤਾਂ ਉਸ ਤੋਂ ਬਾਅਦ ਦੋ ਘੰਟਿਆਂ ਬਾਅਦ ਪਾਣੀ ਇੱਥੇ ਸੁੱਕ ਜਾਂਦਾ ਹੈਗਾ, ਫਿਰ ਮੈਂ ਦੁਬਾਰਾ ਮੋਟਰ ਛੱਡ ਦਿੰਦਾ, ਫਿਰ ਉਹ ਆ ਕੇ ਇੱਥੇ ਪਾਣੀ ਪੀ ਲੈਂਦੇ ਆ। ਆਹ ਹੁਣ ਦੇਖੋ ਥੋੜ੍ਹੇ ਟਾਈਮ ਬਾਅਦ ਹੁਣ ਮੋਟਰ ਛੱਡੀ ਹੋਈ ਆ, ਹੁਣ ਦੋ ਘੰਟਿਆਂ ਬਾਅਦ ਇੱਥੇ ਦੇਖੇ ਕਬੂਤਰ ਕਿੰਨੇ ਉਤਰਨਗੇ ਅਤੇ ਹੋਰ ਜਿਹੜੇ ਪੰਛੀ ਆ ਉਹ ਵੀ ਇੱਥੇ ਆ ਕੇ ਸਾਰੇ ਪਾਣੀ ਪੀ ਕੇ ਜਾਣਗੇ। ਤਾਂ ਇਹਦੇ ਨਾਲ ਕੀ ਹੁੰਦਾ ਦੋਸਤੋ, ਇੱਕ ਤਾਂ ਮਤਲਬ ਵੀ ਕੁਦਰਤ ਆ ਜਿਹੜੀ, ਕੁਦਰਤ ਦਾ ਪੁੰਨ ਜਿਹੜਾ ਕਹਿੰਦੇ ਨੇ ਪੁੰਨ ਕਰਨਾ, ਉਹ ਚੀਜ਼ ਆਪਣੀ ਲਿਖੀ ਜਾਂਦੀ ਹੈ। ਆਪਾਂ ਇਹ ਚੀਜ਼ ਕਰਾਂਗੇ ਤਾਂ ਤੁਸੀਂ ਹੋ ਸਕਦਾ ਵੀ ਅਜਿਹੇ ਏਰੀਏ ਵਿੱਚ ਬੈਠੇ ਹੋ ਜਿੱਥੇ ਵੀ, ਵੈਸੇ ਤਾਂ ਇਹ ਹਰ ਇੱਕ ਜਗ੍ਹਾ ਚੱਲ ਰਿਹਾ ਕਿ ਪੰਛੀਆਂ ਵਾਸਤੇ ਅਲੱਗ-ਅਲੱਗ ਥਾਵਾਂ 'ਤੇ ਪਾਣੀ ਵਾਸਤੇ ਇੰਤਜ਼ਾਮ ਕੀਤਾ ਜਾਂਦਾ। ਕਈ ਲੋਕ ਆਪਣੇ ਘਰਾਂ ਵਿੱਚ ਪਾਣੀ ਪੰਛੀਆਂ ਨੂੰ ਰੱਖਦੇ ਆ, ਤਾਂ ਕਿਤੇ ਵੀ ਕੰਮ ਕਰਦੇ ਉੱਥੇ ਪਾਣੀ ਰੱਖਦੇ ਆ, ਅਲੱਗ-ਅਲੱਗ ਥਾਵਾਂ 'ਤੇ ਅਲੱਗ-ਅਲੱਗ ਚੀਜ਼ਾਂ ਬਣਾਈਆਂ ਹੋਈਆਂ। ਪਰ ਕਈ ਵਾਰ ਨਾ ਅਜਿਹੀ ਜਗ੍ਹਾ ਹੁੰਦੀ ਜਿੱਥੇ ਮਤਲਬ ਇਹ ਐਸਾ ਕੁਛ ਕਰਨ ਨੂੰ ਜਗ੍ਹਾ ਨਹੀਂ ਹੁੰਦੀ ਪਾਣੀ ਪੂਣੀ ਰੱਖਣ ਨੂੰ। ਤਾਂ ਤੁਸੀਂ ਕਿਤੇ ਕੰਮ ਕਰਦੇ ਹੋ, ਤੁਹਾਡੇ ਆਲੇ ਦੁਆਲੇ ਬਹੁਤ ਜ਼ਿਆਦਾ ਪੰਛੀ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ, ਤਾਂ ਹੋ ਸਕਦਾ ਤੁਸੀਂ ਇੱਦਾਂ ਦਾ ਕੁਛ ਕਰ ਦਿਓ, ਤਾਂ ਉੱਥੇ ਤੁਸੀਂ ਕਿਤੇ ਵੀ ਤੁਸੀਂ ਇੰਤਜ਼ਾਮ ਕਰ ਦਿਓ ਪਾਣੀ ਦਾ ਉਹਨਾਂ ਨੂੰ ਪੀਣ ਵਾਸਤੇ। ਦੋਸਤੋ, ਇੰਨੀ ਜ਼ਿਆਦਾ ਗਰਮੀ ਵਿੱਚ ਆਪਾਂ ਦਿਨ ਵਿੱਚ ਘੱਟੋ ਘੱਟ ਦਸ ਵਾਰੀ ਪਾਣੀ ਪੀਂਦੇ ਹਾਂ, ਤਾਂ ਦੋਸਤੋ ਇਹਨਾਂ ਪੰਛੀਆਂ ਨੂੰ ਵੀ ਪਾਣੀ 'ਤੇ ਜ਼ਰੂਰ ਲੱਗਦੀ ਹੋਊ। ਤਾਂ ਮੇਰਾ ਜਿਹੜਾ ਸੁਨੇਹਾ, ਜਿਹੜਾ ਸੰਦੇਸ਼ ਹੈ ਇਹੀ ਆ, ਤੁਸੀਂ ਜਿੱਥੇ ਵੀ ਹੋ, ਜਿੱਥੇ ਵੀ ਕੰਮ ਕਰਦੇ ਹੋ, ਤਾਂ ਪੰਛੀਆਂ ਵਾਸਤੇ ਪਾਣੀ ਜ਼ਰੂਰ ਰੱਖਿਆ ਕਰੋ। ਹੋ ਸਕਦਾ ਵੀ ਇਹ ਤੁਹਾਡਾ ਜਿਹੜਾ ਛੋਟਾ ਜਿਹਾ ਪੁੰਨ ਤੁਹਾਨੂੰ ਅੱਗੇ ਜਾ ਕੇ ਇਹਦਾ ਬਹੁਤ ਵਧੀਆ ਫਲ ਮਿਲ ਜੇ। ਕਿਉਂਕਿ ਦੋਸਤੋ ਇਹ ਜਿਹੜੀ ਚੀਜ਼ਾਂ ਆਪਾਂ ਕਰ ਰਹੇ ਹਾਂ, ਪੇੜਾਂ ਨੂੰ ਕੱਟੀ ਜਾਂਦੇ ਹਾਂ, ਦਰੱਖਤਾਂ ਨੂੰ ਕੱਟੀ ਜਾਂਦੇ ਹਾਂ, ਇਹ ਬਹੁਤ ਗਲਤ ਹੋਈ ਜਾਂਦਾ। ਇਹਦੇ ਕਾਰਨ ਹੀ ਟੈਂਪਰੇਚਰ, ਗਰਮੀ ਜਿਹੜੀ ਵਧੀ ਜਾਂਦੀ ਹੈ। ਹੁਣ ਤੁਸੀਂ ਦੇਖਿਆ ਹੋਊਗਾ ਪਹਿਲਾਂ ਜਿਹੜੀ ਗਰਮੀ ਹੁੰਦੀ ਸੀ ਉਹ ਸਹੀ ਤਰੀਕੇ ਨਾਲ ਪੈਂਦੀ ਸੀ, ਸਹੀ ਤਰੀਕੇ ਨਾਲ ਠੰਡ ਦਾ ਮੌਸਮ ਹੁੰਦਾ ਸੀ, ਬਾਰਿਸ਼ ਸਹੀ ਤਰੀਕੇ ਨਾਲ ਹੁੰਦੀ ਸੀ। ਹੁਣ ਕੁਛ ਵੀ ਸਹੀ ਟਾਈਮ 'ਤੇ ਨਹੀਂ ਹੋ ਰਿਹਾ। ਇਹਦਾ ਜਿਹੜਾ ਕਾਰਨ ਆ ਉਹ ਆਪਣਾ ਕੁਦਰਤ ਨਾਲ ਖਿਲਵਾੜ ਆ। ਕੱਟ ਬਹੁਤ ਜ਼ਿਆਦਾ ਰਹੇ ਆ, ਲਗਾ ਬਹੁਤ ਘੱਟ ਰਹੇ ਆ। ਜੇ ਆਪਾਂ ਹੁਣ ਆਪਦੇ ਤੁਸੀਂ ਆਲੇ ਦੁਆਲੇ ਨਿਗਾਹ ਮਾਰੋਗੇ ਤਾਂ ਤੁਹਾਨੂੰ ਸੌ ਫੁੱਟ ਤੋਂ ਨੇੜੇ ਵੀ ਕਿਤੇ ਵੱਡਾ ਦਰੱਖਤ ਨਹੀਂ ਮਿਲੂਗਾ। ਛੋਟੇ ਦਰੱਖਤ ਹੋ ਸਕਦੇ ਆ, ਲੇਕਿਨ ਜਿਹੜਾ ਵੱਡਾ ਦਰੱਖਤ ਆ ਉਹ ਤੁਹਾਨੂੰ ਕਿਤੇ ਵੀ ਨੇੜੇ ਨਜ਼ਦੀਕ ਨਹੀਂ ਮਿਲੂ, ਕਿਉਂਕਿ ਉਹਨਾਂ ਦੀ ਜਿਹੜੀ ਕਟਾਈ ਆ ਬਹੁਤ ਜਲਦੀ, ਬਹੁਤ ਤੇਜ਼ੀ ਨਾਲ ਹੋਈ ਜਾਂਦੀ ਹੈ। ਅਤੇ ਜਿਹੜਾ ਇੱਕ ਪੇੜ ਆ, ਇੱਕ ਦਰੱਖਤ ਆ, ਉਹਨੂੰ ਲੱਗਣ ਨੂੰ ਆਪਾਂ ਲਗਾ ਤਾਂ ਦਿੰਦੇ ਹਾਂ, ਪਰ ਉਹਨੂੰ ਜਦੋਂ ਉਹਨੂੰ ਵੱਡਾ ਹੁੰਦਾ ਉਹਨੂੰ ਬਹੁਤ ਟਾਈਮ ਲੱਗ ਜਾਂਦਾ। ਅਤੇ ਜਿਹੜਾ ਵੱਡਾ ਦਰੱਖਤ ਨੂੰ ਕੱਟਣ 'ਤੇ ਕੁਛ ਵੀ ਟਾਈਮ ਨਹੀਂ ਲੱਗਦਾ, ਇੱਕ ਮਿੰਟ 'ਚ ਕੱਟ ਕੇ ਉਹਨੂੰ ਪਰਾਂ ਸਿੱਟ ਦਿੰਦੇ ਆਪਾਂ। ਤਾਂ ਇਹ ਚੀਜ਼ ਜਿਹੜੀ ਕੁਦਰਤ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਦੋਸਤੋ। ਜਿਹੜੇ ਹੁਣ ਪੰਛੀ ਆ, ਜਾਨਵਰ ਆ, ਕੁਛ ਵੀ ਆ ਜਿਹੜੇ ਕੁਦਰਤ ਦੇ ਬਣਾਏ ਆ, ਆਪਾਂ ਉਹਨਾਂ ਨੂੰ ਕੁਛ ਵੀ ਦੇ ਸਕਦੇ ਹਾਂ ਤਾਂ ਆਪਣੇ ਵਾਸਤੇ ਬਹੁਤ ਵੱਡੀ ਗੱਲ ਹੈ। ਤਾਂ ਇਸ ਵੀਡੀਓ ਵਿੱਚ ਮੈਂ ਇਹੀ ਦੱਸਣਾ ਚਾਹੁੰਦਾ ਸੀ ਤੁਹਾਨੂੰ ਸਾਰੇ ਦੋਸਤਾਂ ਨੂੰ ਵੀ ਇਹ ਇੱਕ ਹੌਸਲਾ ਕਰੋ, ਇੱਕ ਉਪਰਾਲਾ ਕਰੋ ਕਿ ਕਿਤੇ ਵੀ ਤੁਹਾਨੂੰ ਲੱਗ ਰਿਹਾ ਪੰਛੀ ਆ, ਉਹਨਾਂ ਨੂੰ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ, ਪਾਣੀ ਦਾ ਇੰਤਜ਼ਾਮ ਜ਼ਰੂਰ ਕਰੋ ਉਹਨਾਂ ਵਾਸਤੇ। ਮੇਰੀ ਜਿਹੜੀ ਇੱਕ ਛੋਟਾ ਜਿਹਾ ਉਪਰਾਲਾ ਮੈਂ ਤੁਹਾਨੂੰ ਦਿਖਾਇਆ ਹੈਗਾ, ਮੈਂ ਸੈਲਰ 'ਚ ਇੱਥੇ ਰਹਿੰਦਾ, ਕਿਉਂਕਿ ਹੁਣ ਸੈਲਰ ਬੰਦ ਹੋ ਚੁੱਕਿਆ ਹੈਗਾ, ਸੈਲਰ ਦਾ ਸੀਜ਼ਨ ਖਤਮ ਹੋ ਚੁੱਕਿਆ, ਹੁਣ ਇੱਥੇ ਕੋਈ ਨਹੀਂ ਹੈ। ਤਾਂ ਮੈਂ ਸੁਬਾਹ ਆ ਕੇ ਇਹਨਾਂ ਨੂੰ ਪਾਣੀ ਛੱਡ ਦਿੰਦਾ ਇੱਥੇ, ਸਾਰੇ ਕਬੂਤਰ ਪੰਛੀ ਜਿਹੜੇ ਹੁੰਦੇ ਆ, ਤੋਤੇ, ਘੁੱਗੀਆਂ, ਗਟਾਰਾਂ ਆ ਕੇ ਇੱਥੇ ਸਾਰੀਆਂ ਆ ਕੇ ਪਾਣੀ ਪੀਂਦੇ ਆ। ਇਹ ਤੋਂ ਬਾਅਦ ਸੁਬਾਹ ਆ ਕੇ ਛੱਡਦਾ, ਇਹ ਤੋਂ ਬਾਅਦ ਦੋ ਘੰਟੇ ਬਾਅਦ ਪਾਣੀ ਉਹ ਸੁੱਕ ਜਾਂਦਾ, ਗਰਮ ਵੀ ਹੋ ਜਾਂਦਾ, ਫਿਰ ਮੈਂ ਦੁਬਾਰਾ ਛੱਡ ਦਿੰਦਾ। ਫਿਰ ਤਿੰਨ ਵਜੇ ਛੱਡਦਾ ਸ਼ਾਮ ਨੂੰ। ਫਿਰ ਮੇਰੇ ਕੋਲ ਇੱਥੇ ਜਿਹੜੀ ਕਿਣਕੀ ਜਿਹੜੀ ਬਚੀ ਆ ਚੌਲਾਂ ਦੀ, ਉਹ ਇਕੱਠੀ ਕਰੀ ਹੁੰਦੀ ਆ, ਉਹ ਮੈਂ ਇਕੱਠੀ ਕਰਕੇ ਰੱਖ ਸਕੀ ਰੱਖ ਛੱਡੀ ਆ, ਉਹ ਉਹਨਾਂ ਨੂੰ ਪਾ ਦੇਣਾ ਉੱਥੇ, ਖਾ ਕੇ ਉਹ ਪਾਣੀ ਪੀ ਕੇ ਆਪਦਾ ਆਰਾਮ ਨਾਲ ਆਪਦੇ ਆਲ੍ਹਣਿਆਂ 'ਚ ਚਲੇ ਜਾਂਦੇ ਆ। ਤਾਂ ਦੋਸਤੋ ਇੱਦਾਂ ਦੇ ਜਿਹੜੇ ਹੁੰਦੇ ਆ ਛੋਟੇ ਛੋਟੇ ਕੰਮ ਆਪਾਂ ਕਰ ਸਕਦੇ ਆਂਗੇ। ਦੇਖਣ ਨੂੰ ਛੋਟੇ ਲੱਗਦੇ ਆ, ਪਰ ਇਹ ਜੇ ਆਪਾਂ ਦੇਖੀਏ ਸਹੀ ਤਰੀਕੇ ਨਾਲ ਤਾਂ ਇਹ ਬਹੁਤ ਵੱਡਾ ਪੁੰਨ ਆ ਇਹ। ਤਾਂ ਵੀਡੀਓ ਨੂੰ ਅੱਗੇ ਤੋਂ ਸ਼ੇਅਰ ਕਰ ਦਿਓ, ਅੱਗੇ ਅੱਗੇ ਦੀ ਅੱਗੇ ਇਹਨੂੰ ਸ਼ੇਅਰ ਕਰ ਦਿਓ। ਹੋ ਸਕਦਾ ਇਸ ਵੀਡੀਓ ਨੂੰ ਦੇਖ ਕੇ ਕਿਸੇ ਨੂੰ ਲੱਗਿਆ ਕਿ ਹਾਂ ਇਹ ਗੱਲ ਸਹੀ ਹੈ, ਆਪਾਂ ਨੂੰ ਵੀ ਇੱਦਾਂ ਕਰਨਾ ਚਾਹੀਦਾ। ਤਾਂ ਉਹ ਬੰਦੇ ਦਾ ਵੀ ਭਲਾ ਹੋ ਸਕੇ ਅਤੇ ਉਹਦੀ ਉਹਦੀ ਵਜ੍ਹਾ ਨਾਲ ਜਿਹੜੇ ਪੰਛੀ ਆ ਉੱਥੋਂ ਦੇ ਉਹਨਾਂ ਨੂੰ ਵੀ ਪਾਣੀ ਮਿਲ ਸਕੇ ਜਾਂ ਕੁਛ ਵੀ ਖਾਣ ਨੂੰ ਚੀਜ਼ਾਂ ਮਿਲ ਸਕਣ। ਤਾਂ ਦੋਸਤੋ, ਬਸ ਵੀਡੀਓ 'ਚ ਇੰਨਾ ਕੁ ਸੀਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.